ਨਮਸਕਾਰ ਦੋਸਤੋ, ਮੈਂ ਰਮੇਸ਼ ਕੇ CHAND SAVERA GABBA NEWS KOTKAPURA PUNJAB। ਅੱਜ ਜਿਵੇਂ ਹੀ ਨਗਰ ਕੌਂਸਲ ਦੇ ਵਿੱਚ ਮੌਕ ਡਰਿਲ ਵੱਜੀ, ਨਾਲ ਦੀ ਨਾਲ ਪ੍ਰਮਾਤਮਾ ਨੇ ਵੀ ਆਪਣਾ ਰੂਪ ਦਿਖਾਇਆ ਔਰ ਬਰਸਾਤ ਪੈਣੀ ਸ਼ੁਰੂ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਸੋ ਸਾਰੇ ਜਿੰਨੇ ਵੀ ਹੈਗੇ ਇੱਥੇ, ਆਪਣੀ ਆਪਣੀ ਬਚਾਅ ਦਾ ਬਚਾਅ ਕਰੋ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ ਕਿ ਕੋਈ ਵੀ ਜਿਹੜਾ ਹੈਗਾ ਸਿਵਲੀਅਨ, ਉਹ ਓਪਨ ਏਰੀਆ ਦੇ ਵਿੱਚ ਨਹੀਂ ਘੁੰਮੂਗਾ। ਜਿਸ ਨੂੰ ਜਿੱਥੇ ਵੀ ਜਗ੍ਹਾ ਮਿਲਦੀ ਹੈ, ਉਹ ਜਲਦੀ ਤੋਂ ਜਲਦੀ ਕਿਸੇ ਸੇਫ ਇਮਾਰਤ ਦਾ ਇਸਤੇਮਾਲ ਕਰੋ। ਜਲਦੀ ਤੋਂ ਜਲਦੀ ਕਮਰੇ ਦੀ ਛੱਤ ਦੇ ਥੱਲੇ ਹੋ ਜਾਓ। ਇਹ ਸਾਰੇ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਕੁਝ ਦਿਨਾਂ ਤੋਂ ਇੰਡੀਆ ਔਰ ਪਾਕਿਸਤਾਨ ਦੇ ਵਿੱਚ ਜਿਹੜੇ ਸਬੰਧ ਉਹ ਕਾਫੀ ਠੀਕ ਨਹੀਂ ਸਨ। ਉਹ ਅੱਜ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਤਰੀਕੇ ਨਾਲ ਡਰਿਲ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ, ਸ਼ਾਮ ਨੂੰ 4 ਵਜੇ ਸਾਨੂੰ ਇੱਕ ਮੈਸੇਜ ਕਲੈਕਟ ਹੋਇਆ ਏਅਰ ਫੋਰਸ ਸਟੇਸ਼ਨ ਤੋਂ ਕਿ ਸਿਗਨਲ is red. ਇਹ ਅਟੈਕ, ਰੈੱਡ ਸਿਗਨਲ ਦਾ ਮਤਲਬ ਹੈ ਕਿ ਅਟੈਕ ਹੋ ਚੁੱਕਿਆ ਹੈ।
ਸਿਗਨਲ ਵਜਾ ਕੇ ਆਮ ਜਨਤਾ ਨੂੰ ਸੂਚਿਤ ਕੀਤਾ ਗਿਆ ਕਿ ਆਪਣੀ ਆਪਣੀ ਸੇਫਟੀ ਵਾਲੀ ਜਗ੍ਹਾ ਤੇ ਚਲੇ ਜਾਓ, ਜਿਸ ਤਰ੍ਹਾਂ ਤੁਹਾਨੂੰ ਦਿਸ਼ਾ ਨਿਰਦੇਸ਼ ਪਹਿਲਾਂ ਹੀ ਦਿੱਤੇ ਜਾ ਚੁੱਕੇ ਹਨ। ਉਸ ਤੋਂ ਬਾਅਦ ਦੁਬਾਰਾ ਰੈੱਡ ਤੋਂ ਬਾਅਦ ਸਿਗਨਲ ਗ੍ਰੀਨ ਹੋਇਆ, ਮੈਸੇਜ ਮਿਲਿਆ ਕਿ ਜਿਹੜਾ ਅਟੈਕ ਆ ਉਹ ਖਤਮ ਹੋ ਚੁੱਕਿਆ, ਜਿਸ ਦਾ ਸਾਇਰਨ ਵਜਾ ਕੇ ਸਿਗਨਲ ਦਿੱਤਾ ਗਿਆ ਆਮ ਜਨਤਾ ਨੂੰ ਕਿ ਅਟੈਕ ਖਤਮ ਹੋ ਚੁੱਕਿਆ ਹੈ। ਜੋ ਵੀ ਦੋਨੋਂ ਸਿਗਨਲ ਦਾ ਫਰਕ ਇਹ ਹੈ ਕਿ ਜੋ ਰੈੱਡ ਸਿਗਨਲ ਹੈ ਉਹ ਅਟੈਕ ਦਾ ਹੈ, ਜੋ ਗ੍ਰੀਨ ਸਿਗਨਲ ਹੈ ਉਹ ਅਟੈਕ ਖਤਮ ਦਾ ਹੈ। ਜਿਹਦਾ ਸਿਗਨਲ ਸਾਇਰਨ ਵਜਾ ਕੇ ਦਿੱਤਾ ਜਾਂਦਾ।
ਲੋਕਾਂ ਨੂੰ ਕਿਵੇਂ ਪਤਾ ਚੱਲੇਗਾ ਜੀ ਗ੍ਰੀਨ ਸਿਗਨਲ ਕਿਹੜਾ?
ਰੈੱਡ ਸਿਗਨਲ ਤੇ ਜਿਹੜਾ ਹੈਗਾ ਉਹ ਰੁਕ ਰੁਕ ਕੇ ਸਾਇਰਨ ਵਜਾਇਆ ਜਾਂਦਾ, ਜਿਸ ਤਰ੍ਹਾਂ ਆਪਣੀ ਐਂਬੂਲੈਂਸ ਦਾ ਸਾਇਰਨ ਹੁੰਦਾ ਉਸੇ ਤਰ੍ਹਾਂ ਰੁਕ ਰੁਕ ਕੇ ਸਾਇਰਨ ਵਜਾਇਆ ਜਾਂਦਾ ਤੇ ਗ੍ਰੀਨ ਸਿਗਨਲ ਦੇ ਵਿੱਚ ਕੰਟੀਨਿਊ ਸਾਇਰਨ ਨੂੰ ਵਜਾ ਕੇ ਸੂਚਿਤ ਕੀਤਾ ਜਾਂਦਾ। ਇਹ ਜਿਹੜਾ ਟਾਈਮ ਹੁੰਦਾ, ਇਹ ਸਾਇਰਨ ਵਜਾਉਣ ਦਾ 2 ਮਿੰਟ ਹੁੰਦਾ, ਰੈੱਡ ਸਿਗਨਲ ਦਾ 2 ਮਿੰਟ ਐਂਡ ਗ੍ਰੀਨ ਸਿਗਨਲ the 2 minute. ਮੇਰੇ ਲੈਫਟ ਸਾਈਡ ਕਰੀਬ 50 ਮੀਟਰ ਆਪਣੇ ਜਿਹੜਾ ਇੱਕ ਫਸਟ ਏਡ ਪੋਸਟ ਬਣਾਈ ਗਈ ਹੈ, ਜਿੱਥੇ ਕਿ ਆਪਾਂ ਨੂੰ ਜਿੰਨੇ ਵੀ ਇੰਜਰਡ ਹੋਏ ਆ ਉੱਥੇ ਜਾ ਕੇ ਉਹਨਾਂ ਦੀ ਫਸਟ ਏਡ ਕਰਕੇ ਉਹਨਾਂ ਨੂੰ ਦੁਬਾਰਾ ਮੈਡੀਕਲ ਸੇਵਾ ਵਾਸਤੇ ਭੇਜਿਆ ਜਾਊਗਾ।
ਸਾਹਮਣੇ ਆ ਜਾਂਦੇ ਜੀ।
ਐਸਡੀਐਮ ਸਾਹਿਬ ਕੋਟਕਪੂਰਾ ਜੀ ਦਾ ਇੱਥੇ ਪਹੁੰਚਣ ਤੇ, ਉਹ ਵੀ ਆਪਣੇ ਦਰਮਿਆਨ ਪਹੁੰਚ ਚੁੱਕੇ ਹਨ। ਐਸਡੀਐਮ ਸ਼੍ਰੀ ਵਰਿੰਦਰ ਸਿੰਘ ਜੀ ਆਪਣੇ ਦਰਮਿਆਨ ਪਹੁੰਚ ਚੁੱਕੇ ਹਨ। ਮੈਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਹਾਂ ਤੇ ਉਹ ਵੀ ਥੋੜਾ ਪਬਲਿਕ ਨੂੰ ਐਡਰੈਸ ਕਰਨਗੇ।
ਤੁਸੀਂ ਦੇਖ ਸਕਦੇ ਹੋ ਮੌਕ ਡਰਿਲ ਦਾ ਅਭਿਆਸ ਕਰਾਉਂਦੇ ਹੋਏ ਨਗਰ ਕੌਂਸਲ ਦੇ ਵਿੱਚ।
ਪਰ ਗੱਡੀ ਜਿਹੜੇ ਵੀਰ ਦੀ ਹੈਗੀ ਹੈ, ਉਹਨਾਂ ਨੂੰ ਬੇਨਤੀ ਹੈ ਵੀ ਇਹ ਪਾਸੇ ਆ, ਗੱਡੀ ਸਾਹਮਣੇ ਖੜੀ ਆ। ਜੋ ਵੀ ਤੁਹਾਨੂੰ ਏਅਰ ਰੇਡ ਦੇ ਬਾਰੇ ਜਿੰਨੀਆਂ ਵੀ ਇੰਸਟਰਕਸ਼ਨ ਦਿੱਤੀਆਂ ਗਈਆਂ, ਉਹਨਾਂ ਦਾ ਹੀ ਅਸੀਂ ਹੁਣ ਡੈਮੋਨਸਟ੍ਰੇਸ਼ਨ ਤੁਹਾਨੂੰ ਇੱਥੇ ਦਿਖਾਵਾਂਗੇ।
ਜੋ ਵੀ ਨਾਗਰਿਕ ਇਹਨਾਂ ਇੰਸਟਰਕਸ਼ਨਾਂ ਦਾ, ਜਿਨ੍ਹਾਂ ਹਦਾਇਤਾਂ ਦਾ ਪਾਲਣ ਕਰਨਗੇ, ਉਹ ਆਪਣਾ ਸੇਫ ਹੋ ਜਾਣਗੇ ਅਤੇ ਦੂਸਰੇ ਜੋ ਇਹਨਾਂ ਇੰਸਟਰਕਸ਼ਨਾਂ ਦਾ ਪਾਲਣ ਨਹੀਂ ਕਰਨਗੇ, ਉਹਨਾਂ ਦੀ ਇੰਜਰੀ ਹੋਊਗੀ। ਉਹਨਾਂ ਨੂੰ ਆਪਾਂ ਕੈਜੂਅਲਟੀ ਇਵੈਕੂਏਸ਼ਨ ਕਿਸ ਤਰ੍ਹਾਂ ਕਰਨਾ, ਜਿਸ ਦਾ ਡੈਮੋਨਸਟ੍ਰੇਸ਼ਨ ਹੁਣ ਤੁਸੀਂ ਗਰਾਊਂਡ ਤੇ ਦੇਖੋਗੇ।
ਸਰ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਸੋਸ਼ਲ ਮੀਡੀਆ ਦੇ ਵਿੱਚ ਜਿਵੇਂ ਪੁਰਾਣੀਆਂ ਵੀਡੀਓ ਐਡਿਟ ਕਰਕੇ ਪੇਸ਼ ਕੀਤੀਆਂ ਜਾਂਦੀਆਂ, ਲੋਕਾਂ ਨੂੰ ਭੜਕਾਇਆ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਬਾਅਦ ਚ ਪਹਿਲਾਂ ਮੌਕ ਡਰਿਲ ਹੋ ਲੈਣ,
ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਇਹਦੇ ਉੱਤੇ ਕਿ ਸੋਸ਼ਲ ਮੀਡੀਆ ਤੋਂ ਪਰਹੇਜ਼ ਕਰੋ।
ਪਹਿਲਾਂ ਮੌਕ ਡਰਿਲ ਹੋ ਲੈਣ ਤੋਂ, ਉਸ ਤੋਂ ਬਾਅਦ
ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ DC ਸਾਹਿਬ ਫਰੀਦਕੋਟ ਵੱਲੋਂ ਮਿਲਣਗੇ, ਉਹਨਾਂ ਨੂੰ ਹੀ ਫਾਲੋ ਕੀਤਾ ਜਾਵੇ।
ਪਹਿਲਾਂ ਮੌਕ ਡਰਿਲ ਤੋਂ ਬਾਅਦ ਇਹ
ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਿਵਲ ਡਿਫੈਂਸ ਡਰਿਲ ਦੇ ਅੰਡਰ ਅਸੀਂ ਅੱਜ ਮੌਕ ਡਰਿਲ ਕਰਨ ਜਾ ਰਹੇ ਹਾਂ। ਇਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਸੇਵਾਵਾਂ ਨੇ, ਜਿਨ੍ਹਾਂ ਦੇ ਵਿੱਚ ਫਾਇਰ ਸਰਵਿਸਿਜ਼ ਆਉਂਦਾ ਹੈ, NDRF ਆਉਂਦਾ, ਹੋਮ ਗਾਰਡਸ ਆਉਂਦਾ, NCC ਆਉਂਦਾ, ਇਸ ਤਰ੍ਹਾਂ ਦੀਆਂ 12 ਸਾਡੀਆਂ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ, ਉਹ ਸਾਰੀਆਂ ਇਸ ਦੇ ਵਿੱਚ ਭਾਗ ਲੈਣਗੀਆਂ। ਮੌਕ ਡਰਿਲ ਦਾ ਮਤਲਬ ਸਿਰਫ ਇਹ ਹੈ ਕਿ ਅਸੀਂ ਇੱਕ ਪ੍ਰੈਕਟਿਸ ਕਰ ਸਕੀਏ। ਇਹ ਡਰਿਲ ਇੱਕ ਪ੍ਰੈਕਟਿਸ ਵਾਂਗ ਹੈ, ਜਿਸ ਤਰ੍ਹਾਂ ਕਿ ਅਸੀਂ ਕਿਸੇ ਅਰਥਕੁਏਕ ਦੇ ਵਿੱਚ ਜਾਂ ਫਲੱਡ ਸਿਚੁਏਸ਼ਨ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਤਹਿਤ ਇਹ ਸਾਰੀਆਂ ਡਰਿਲਸ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਡਰਿਲ ਹੈ। ਇਸ ਕਰਕੇ ਆਪਦੇ ਮਾਧਿਅਮ ਰਾਹੀਂ ਮੈਂ ਸਾਰੇ ਨਿਵਾਸੀਆਂ ਨੂੰ, ਫਰੀਦਕੋਟ ਦਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਸ ਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ। ਤੇ ਇਹ ਜਿਹੜੀ ਮੌਕ ਡਰਿਲ ਹੈ, ਅਸੀਂ ਕੋਟਕਪੂਰਾ ਦੇ ਵਿੱਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡਾ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ, ਉੱਥੇ ਅਸੀਂ ਇਹ ਡਰਿਲ ਕਰਾਂਗੇ, ਕਿਉਂਕਿ ਸਾਡਾ ਸਿਵਲ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਹੈ, ਉਹ ਵੀ ਕੋਟਕਪੂਰਾ ਦੇ ਵਿਖੇ ਹੈ। ਇਸ ਦੇ ਵਿੱਚ ਜਿੰਨੀਆਂ ਸਾਡੀਆਂ NGOs ਹੈਗੀਆਂ ਨੇ, ਉਹ ਵੀ ਪਾਰਟਿਸਪੇਟ ਕਰਨਗੀਆਂ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇਕਰ ਕੋਈ ਕਿਸੇ ਤਰੀਕੇ ਦੀ ਇਹ ਅਣਸੁਖਾਵੀਂ ਘਟਨਾ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਤਾਂ ਅਸੀਂ ਕਿਤੇ ਅਚਾਨਕ ਹੀ ਉਸ ਲਪੇਟ ਦੇ ਵਿੱਚ ਨਾ ਆ ਜਾਈਏ ਤੇ ਸਾਡੀ ਜਿਹੜੀ ਤਿਆਰੀ ਹੈ, ਉਹ ਹਰ ਤਰੀਕੇ ਦੀ ਹੋਣੀ ਚਾਹੀਦੀ ਹੈ। ਤੇ ਇਹਦੇ ਨਾਲ ਅਸੀਂ ਜਿਹੜੇ ਸਾਡੇ ਸਕੂਲ ਦੇ ਸਟੂਡੈਂਟਸ, ਜਿਹੜੇ ਸਾਡੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਨੇ, ਉਹ ਵੀ ਇਹਦੇ ਵਿੱਚ ਹਿੱਸਾ ਲੈਣਗੇ। ਤਾਂ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਦਾ ਹੀ ਹਿੱਸਾ ਹੈ। ਜਿਹੜੀ ਮੌਕ ਡਰਿਲ ਹੈ, ਉਹ ਅਸੀਂ ਡਿਸਟ੍ਰਿਕਟ ਦੀ ਹੀ ਕੋਟਕਪੂਰਾ ਦੇ ਵਿੱਚ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ। ਬਲੈਕ ਆਊਟ ਅਸੀਂ ਆਪਣੇ ਤਿੰਨਾਂ ਸਿਟੀਜ਼ ਦੇ ਵਿੱਚ ਕਰਾਂਗੇ, ਫਰੀਦਕੋਟ ਦੇ ਵਿੱਚ, ਜੈਤੋ ਐਂਡ ਕੋਟਕਪੂਰਾ ਦੇ ਵਿੱਚ। ਜਿਨ੍ਹਾਂ ਇਲਾਕਿਆਂ ਦੇ ਵਿੱਚ ਕੀਤਾ ਜਾਏਗਾ, ਕੁਝ ਸੀਮਿਤ ਕਾਲੋਨੀਆਂ ਦੇ ਵਿੱਚ ਹੀ ਇਹ ਜਿਹੜਾ ਬਲੈਕ ਆਊਟ ਅਸੀਂ ਕਰਾਂਗੇ। ਉਹਦੇ ਬਾਰੇ ਮੈਂ ਆਪ ਸਭ ਨੂੰ ਜਾਣਕਾਰੀ ਦੇ ਦਿੰਦੀ ਹਾਂ। ਜਿਸ ਤਰ੍ਹਾਂ ਕੋਟਕਪੂਰਾ ਦੇ ਵਿੱਚ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੋਏਗਾ, ਸ਼ਾਸਤਰੀ ਮਾਰਕੀਟ, ਗੁਰਦੁਆਰਾ ਬਾਜ਼ਾਰ, ਸੱਟਾ ਬਾਜ਼ਾਰ ਅਤੇ ਮੇਨ ਬਾਜ਼ਾਰ ਦੇ ਵਿੱਚ। ਇਹ ਕੋਟਕਪੂਰਾ ਦਾ ਏਰੀਆ ਹੈ ਜਿੱਥੇ ਕਿ ਅਸੀਂ ਬਲੈਕ ਆਊਟ ਕਰਾਂਗੇ। ਜੈਤੋ ਦੇ ਵਿੱਚ ਰਾਮਲੀਲਾ ਗਰਾਊਂਡ, ਇਹ ਸੈਂਟਰਲ ਪਾਰਟ ਪੈ ਜਾਂਦਾ ਹੈਗਾ ਸਿਟੀ ਦਾ, ਤਾਂ ਉੱਥੇ ਬਲੈਕ ਆਊਟ ਹੋਏਗਾ। ਫਰੀਦਕੋਟ ਦੇ ਵਿੱਚ ਗੁਰੂ ਨਾਨਕ ਕਾਲੋਨੀ ਔਰ ਭਾਨ ਸਿੰਘ ਕਾਲੋਨੀ, ਜਿਹੜੇ ਦੋ ਇਲਾਕੇ ਨੇ, ਇਹਨਾਂ ਦੇ ਵਿੱਚ ਅਸੀਂ ਬਲੈਕ ਆਊਟ ਕਰਾਂਗੇ। 9 ਵਜੇ ਅਸੀਂ ਕਰਾਂਗੇ ਤੇ ਇਹਦੀ ਜਿਹੜਾ ਹੈਗਾ 15 ਤੋਂ 20 ਮਿੰਟ ਦਾ ਅਸੀਂ ਇਹ ਬਲੈਕ ਆਊਟ ਕਰਾਂਗੇ। ਉਹਦੇ ਨਾਲ ਅਸੀਂ ਇਹ ਟੈਸਟ ਕਰਾਂਗੇ ਕਿ ਜੇਕਰ ਕੱਲ੍ਹ ਨੂੰ ਸਾਨੂੰ ਕਿਸੇ ਤਰੀਕੇ ਦਾ ਕੋਈ ਬਲੈਕ ਆਊਟ ਕਰਨਾ ਪੈਂਦਾ, ਤਾਂ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨੇ।
ਉਹਦੇ ਸੰਬੰਧੀ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਪ੍ਰੈਜੈਂਟੇਸ਼ਨ ਜੋ ਹੈ ਸਾਰੇ ਲੋਕਾਂ ਨੂੰ DPRO ਸਾਹਿਬ ਦੇ ਰਾਹੀਂ ਅਸੀਂ ਭੇਜ ਚੁੱਕੇ ਹਾਂ। ਉਹਦੇ ਵਿੱਚ ਇਹ ਹੈਗਾ ਕਿ ਸਭ ਨੇ ਜਦੋਂ ਸਾਇਰਨ ਵੱਜਣਾ ਹੈਗਾ, ਗ੍ਰੀਨ ਐਂਡ ਰੈੱਡ ਸਾਇਰਨ ਦੇ ਬਾਰੇ ਵੀ ਅਸੀਂ ਡਿਟੇਲ ਦੇ ਵਿੱਚ ਸਾਰਾ ਆਪਣੀ ਵੀਡੀਓ ਦੇ ਰਾਹੀਂ ਸਮਝਾਇਆ ਹੈਗਾ। ਤੇ ਜਦੋਂ ਕੋਈ ਸਾਇਰਨ ਵੱਜਦਾ ਹੈ ਤਾਂ ਉਹਨਾਂ ਨੇ ਸੁਰੱਖਿਅਤ ਸਥਾਨ ਤੇ ਤੱਕ ਪਹੁੰਚਣਾ ਹੈਗਾ। ਜੇ ਕੋਈ ਬਾਹਰ ਖੁੱਲ੍ਹੇ ਦੇ ਵਿੱਚ ਹੈਗੇ ਨੇ ਤਾਂ ਉੱਥੇ ਉਹ ਲੇਟ ਸਕਦੇ ਨੇ, ਜੇਕਰ ਆਪਣੀ ਦੁਕਾਨ ਦੇ ਅੰਦਰ ਹੈ ਤਾਂ ਟੇਬਲ ਦੇ ਥੱਲੇ ਜਾ ਸਕਦੇ ਨੇ। ਸਭ ਨੇ ਆਪਣੇ ਆਪਣੇ ਸੁਰੱਖਿਅਤ ਸਥਾਨ ਦੇ ਉੱਤੇ ਪਹੁੰਚਣਾ ਹੈ। ਜਿਹੜੇ ਕੋਈ ਵਹੀਕਲਸ ਨੇ, ਉਹਨਾਂ ਨੇ ਆਪਣੀਆਂ ਲਾਈਟਾਂ ਵੀ ਉਸ ਸਮੇਂ ਦੇ ਵਿੱਚ ਆਫ ਕਰਨੀਆਂ। ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਿਵਲ ਡਿਫੈਂਸ ਡਰਿਲ ਦੇ ਅੰਡਰ ਅਸੀਂ ਅੱਜ ਮੌਕ ਡਰਿਲ ਕਰਨ ਜਾ ਰਹੇ ਹਾਂ। ਇਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਸੇਵਾਵਾਂ ਨੇ, ਜਿਨ੍ਹਾਂ ਦੇ ਵਿੱਚ ਫਾਇਰ ਸਰਵਿਸਿਜ਼ ਆਉਂਦਾ ਹੈ, NDRF ਆਉਂਦਾ, ਹੋਮ ਗਾਰਡਸ ਆਉਂਦਾ, NCC ਆਉਂਦਾ, ਇਸ ਤਰ੍ਹਾਂ ਦੀਆਂ 12 ਸਾਡੀਆਂ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ, ਉਹ ਸਾਰੀਆਂ ਇਸ ਦੇ ਵਿੱਚ ਭਾਗ ਲੈਣਗੀਆਂ। ਮੌਕ ਡਰਿਲ ਦਾ ਮਤਲਬ ਸਿਰਫ ਇਹ ਹੈ ਕਿ ਅਸੀਂ ਇੱਕ ਪ੍ਰੈਕਟਿਸ ਕਰ ਸਕੀਏ। ਇਹ ਡਰਿਲ ਇੱਕ ਪ੍ਰੈਕਟਿਸ ਵਾਂਗ ਹੈ, ਜਿਸ ਤਰ੍ਹਾਂ ਕਿ ਅਸੀਂ ਕਿਸੇ ਅਰਥਕੁਏਕ ਦੇ ਵਿੱਚ ਜਾਂ ਫਲੱਡ ਸਿਚੁਏਸ਼ਨ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਤਹਿਤ ਇਹ ਸਾਰੀਆਂ ਡਰਿਲਸ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਡਰਿਲ ਹੈ। ਇਸ ਕਰਕੇ ਆਪਦੇ ਮਾਧਿਅਮ ਰਾਹੀਂ ਮੈਂ ਸਾਰੇ ਨਿਵਾਸੀਆਂ ਨੂੰ, ਫਰੀਦਕੋਟ ਦਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਸ ਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ। ਤੇ ਇਹ ਜਿਹੜੀ ਮੌਕ ਡਰਿਲ ਹੈ, ਅਸੀਂ ਕੋਟਕਪੂਰਾ ਦੇ ਵਿੱਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡਾ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ, ਉੱਥੇ ਅਸੀਂ ਇਹ ਡਰਿਲ ਕਰਾਂਗੇ, ਕਿਉਂਕਿ ਸਾਡਾ ਸਿਵਲ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਹੈ, ਉਹ ਵੀ ਕੋਟਕਪੂਰਾ ਦੇ ਵਿਖੇ ਹੈ। ਇਸ ਦੇ ਵਿੱਚ ਜਿੰਨੀਆਂ ਸਾਡੀਆਂ NGOs ਹੈਗੀਆਂ ਨੇ, ਉਹ ਵੀ ਪਾਰਟਿਸਪੇਟ ਕਰਨਗੀਆਂ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇਕਰ ਕੋਈ ਕਿਸੇ ਤਰੀਕੇ ਦੀ ਇਹ ਅਣਸੁਖਾਵੀਂ ਘਟਨਾ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਤਾਂ ਅਸੀਂ ਕਿਤੇ ਅਚਾਨਕ ਹੀ ਉਸ ਲਪੇਟ ਦੇ ਵਿੱਚ ਨਾ ਆ ਜਾਈਏ ਤੇ ਸਾਡੀ ਜਿਹੜੀ ਤਿਆਰੀ ਹੈ ਉਹ ਹਰ ਤਰੀਕੇ ਦੀ ਹੋਣੀ ਚਾਹੀਦੀ ਹੈ। ਤੇ ਇਹਦੇ ਨਾਲ ਅਸੀਂ ਜਿਹੜੇ ਸਾਡੇ ਸਕੂਲ ਦੇ ਸਟੂਡੈਂਟਸ, ਜਿਹੜੇ ਸਾਡੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਨੇ, ਉਹ ਵੀ ਇਹਦੇ ਵਿੱਚ ਹਿੱਸਾ ਲੈਣਗੇ। ਤਾਂ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਦਾ ਹੀ ਹਿੱਸਾ ਹੈ। ਜਿਹੜੀ ਮੌਕ ਡਰਿਲ ਹੈ, ਉਹ ਅਸੀਂ ਡਿਸਟ੍ਰਿਕਟ ਦੀ ਹੀ ਕੋਟਕਪੂਰਾ ਦੇ ਵਿੱਚ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ। ਬਲੈਕ ਆਊਟ ਅਸੀਂ ਆਪਣੇ ਤਿੰਨਾਂ ਸਿਟੀਜ਼ ਦੇ ਵਿੱਚ ਕਰਾਂਗੇ, ਫਰੀਦਕੋਟ ਦੇ ਵਿੱਚ, ਜੈਤੋ ਐਂਡ ਕੋਟਕਪੂਰਾ ਦੇ ਵਿੱਚ। ਜਿਨ੍ਹਾਂ ਇਲਾਕਿਆਂ ਦੇ ਵਿੱਚ ਕੀਤਾ ਜਾਏਗਾ, ਕੁਝ ਸੀਮਿਤ ਕਾਲੋਨੀਆਂ ਦੇ ਵਿੱਚ ਹੀ ਇਹ ਜਿਹੜਾ ਬਲੈਕ ਆਊਟ ਅਸੀਂ ਕਰਾਂਗੇ। ਉਹਦੇ ਬਾਰੇ ਮੈਂ ਆਪ ਸਭ ਨੂੰ ਜਾਣਕਾਰੀ ਦੇ ਦਿੰਦੀ ਹਾਂ। ਜਿਸ ਤਰ੍ਹਾਂ ਕੋਟਕਪੂਰਾ ਦੇ ਵਿੱਚ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੋਏਗਾ, ਸ਼ਾਸਤਰੀ ਮਾਰਕੀਟ, ਗੁਰਦੁਆਰਾ ਬਾਜ਼ਾਰ, ਸੱਟਾ ਬਾਜ਼ਾਰ ਅਤੇ ਮੇਨ ਬਾਜ਼ਾਰ ਦੇ ਵਿੱਚ। ਇਹ ਕੋਟਕਪੂਰਾ ਦਾ ਏਰੀਆ ਹੈ ਜਿੱਥੇ ਕਿ ਅਸੀਂ ਬਲੈਕ ਆਊਟ ਕਰਾਂਗੇ। ਜੈਤੋ ਦੇ ਵਿੱਚ ਰਾਮਲੀਲਾ ਗਰਾਊਂਡ, ਇਹ ਸੈਂਟਰਲ ਪਾਰਟ ਪੈ ਜਾਂਦਾ ਹੈਗਾ ਸਿਟੀ ਦਾ, ਤਾਂ ਉੱਥੇ ਬਲੈਕ ਆਊਟ ਹੋਏਗਾ। ਫਰੀਦਕੋਟ ਦੇ ਵਿੱਚ ਗੁਰੂ ਨਾਨਕ ਕਾਲੋਨੀ ਔਰ ਭਾਨ ਸਿੰਘ ਕਾਲੋਨੀ, ਜਿਹੜੇ ਦੋ ਇਲਾਕੇ ਨੇ, ਇਹਨਾਂ ਦੇ ਵਿੱਚ ਅਸੀਂ ਬਲੈਕ ਆਊਟ ਕਰਾਂਗੇ। 9 ਵਜੇ ਅਸੀਂ ਕਰਾਂਗੇ ਤੇ ਇਹਦੀ ਜਿਹੜਾ ਹੈਗਾ 15 ਤੋਂ 20 ਮਿੰਟ ਦਾ ਅਸੀਂ ਇਹ ਬਲੈਕ ਆਊਟ ਕਰਾਂਗੇ। ਉਹਦੇ ਨਾਲ ਅਸੀਂ ਇਹ ਟੈਸਟ ਕਰਾਂਗੇ ਕਿ ਜੇਕਰ ਕੱਲ੍ਹ ਨੂੰ ਸਾਨੂੰ ਕਿਸੇ ਤਰੀਕੇ ਦਾ ਕੋਈ ਬਲੈਕ ਆਊਟ ਕਰਨਾ ਪੈਂਦਾ, ਤਾਂ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨੇ ਕਿ ਨਹੀਂ।
ਉਹਦੇ ਸੰਬੰਧੀ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਪ੍ਰੈਜੈਂਟੇਸ਼ਨ ਜੋ ਹੈ ਸਾਰੇ ਲੋਕਾਂ ਨੂੰ DPRO ਸਾਹਿਬ ਦੇ ਰਾਹੀਂ ਅਸੀਂ ਭੇਜ ਚੁੱਕੇ ਹਾਂ। ਉਹਦੇ ਵਿੱਚ ਇਹ ਹੈਗਾ ਕਿ ਸਭ ਨੇ ਜਦੋਂ ਸਾਇਰਨ ਵੱਜਣਾ ਹੈਗਾ, ਗ੍ਰੀਨ ਐਂਡ ਰੈੱਡ ਸਾਇਰਨ ਦੇ ਬਾਰੇ ਵੀ ਅਸੀਂ ਡਿਟੇਲ ਦੇ ਵਿੱਚ ਸਾਰਾ ਆਪਣੀ ਵੀਡੀਓ ਦੇ ਰਾਹੀਂ ਸਮਝਾਇਆ ਹੈਗਾ। ਤੇ ਜਦੋਂ ਕੋਈ ਸਾਇਰਨ ਵੱਜਦਾ ਹੈ ਤਾਂ ਉਹਨਾਂ ਨੇ ਸੁਰੱਖਿਅਤ ਸਥਾਨ ਤੇ ਤੱਕ ਪਹੁੰਚਣਾ ਹੈਗਾ। ਜੇ ਕੋਈ ਬਾਹਰ ਖੁੱਲ੍ਹੇ ਦੇ ਵਿੱਚ ਹੈਗੇ ਨੇ ਤਾਂ ਉੱਥੇ ਉਹ ਲੇਟ ਸਕਦੇ ਨੇ, ਜੇਕਰ ਆਪਣੀ ਦੁਕਾਨ ਦੇ ਅੰਦਰ ਹੈ ਤਾਂ ਟੇਬਲ ਦੇ ਥੱਲੇ ਜਾ ਸਕਦੇ ਨੇ। ਸਭ ਨੇ ਆਪਣੇ ਆਪਣੇ ਸੁਰੱਖਿਅਤ ਸਥਾਨ ਦੇ ਉੱਤੇ ਪਹੁੰਚਣਾ ਹੈ। ਜਿਹੜੇ ਕੋਈ ਵਹੀਕਲਸ ਨੇ, ਉਹਨਾਂ ਨੇ ਆਪਣੀਆਂ ਲਾਈਟਾਂ ਵੀ ਉਸ ਸਮੇਂ ਦੇ ਵਿੱਚ ਆਫ ਕਰਨੀਆਂ। ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਿਵਲ ਡਿਫੈਂਸ ਡਰਿਲ ਦੇ ਅੰਡਰ ਅਸੀਂ ਅੱਜ ਮੌਕ ਡਰਿਲ ਕਰਨ ਜਾ ਰਹੇ ਹਾਂ। ਇਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਸੇਵਾਵਾਂ ਨੇ, ਜਿਨ੍ਹਾਂ ਦੇ ਵਿੱਚ ਫਾਇਰ ਸਰਵਿਸਿਜ਼ ਆਉਂਦਾ ਹੈ, NDRF ਆਉਂਦਾ, ਹੋਮ ਗਾਰਡਸ ਆਉਂਦਾ, NCC ਆਉਂਦਾ, ਇਸ ਤਰ੍ਹਾਂ ਦੀਆਂ 12 ਸਾਡੀਆਂ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ, ਉਹ ਸਾਰੀਆਂ ਇਸ ਦੇ ਵਿੱਚ ਭਾਗ ਲੈਣਗੀਆਂ। ਮੌਕ ਡਰਿਲ ਦਾ ਮਤਲਬ ਸਿਰਫ ਇਹ ਹੈ ਕਿ ਅਸੀਂ ਇੱਕ ਪ੍ਰੈਕਟਿਸ ਕਰ ਸਕੀਏ। ਇਹ ਡਰਿਲ ਇੱਕ ਪ੍ਰੈਕਟਿਸ ਵਾਂਗ ਹੈ, ਜਿਸ ਤਰ੍ਹਾਂ ਕਿ ਅਸੀਂ ਕਿਸੇ ਅਰਥਕੁਏਕ ਦੇ ਵਿੱਚ ਜਾਂ ਫਲੱਡ ਸਿਚੁਏਸ਼ਨ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਤਹਿਤ ਇਹ ਸਾਰੀਆਂ ਡਰਿਲਸ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਡਰਿਲ ਹੈ। ਇਸ ਕਰਕੇ ਆਪਦੇ ਮਾਧਿਅਮ ਰਾਹੀਂ ਮੈਂ ਸਾਰੇ ਨਿਵਾਸੀਆਂ ਨੂੰ, ਫਰੀਦਕੋਟ ਦਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਹਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ। ਤੇ ਇਹ ਜਿਹੜੀ ਮੌਕ ਡਰਿਲ ਹੈ, ਅਸੀਂ ਕੋਟਕਪੂਰਾ ਦੇ ਵਿੱਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡਾ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ, ਉੱਥੇ ਅਸੀਂ ਇਹ ਡਰਿਲ ਕਰਾਂਗੇ, ਕਿਉਂਕਿ ਸਾਡਾ ਸਿਵਲ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਹੈ, ਉਹ ਵੀ ਕੋਟਕਪੂਰਾ ਦੇ ਵਿਖੇ ਹੈ। ਇਸ ਦੇ ਵਿੱਚ ਜਿੰਨੀਆਂ ਸਾਡੀਆਂ NGOs ਹੈਗੀਆਂ ਨੇ, ਉਹ ਵੀ ਪਾਰਟਿਸਪੇਟ ਕਰਨਗੀਆਂ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇਕਰ ਕੋਈ ਕਿਸੇ ਤਰੀਕੇ ਦੀ ਇਹ ਅਣਸੁਖਾਵੀਂ ਘਟਨਾ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਤਾਂ ਅਸੀਂ ਕਿਤੇ ਅਚਾਨਕ ਹੀ ਉਸ ਲਪੇਟ ਦੇ ਵਿੱਚ ਨਾ ਆ ਜਾਈਏ, ਤੇ ਸਾਡੀ ਜਿਹੜੀ ਤਿਆਰੀ ਹੈ ਉਹ ਹਰ ਤਰੀਕੇ ਦੀ ਹੋਣੀ ਚਾਹੀਦੀ ਹੈ। ਤੇ ਇਹਦੇ ਨਾਲ ਅਸੀਂ ਜਿਹੜੇ ਸਾਡੇ ਸਕੂਲ ਦੇ ਸਟੂਡੈਂਟਸ, ਜਿਹੜੇ ਸਾਡੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਨੇ, ਉਹ ਵੀ ਇਹਦੇ ਵਿੱਚ ਹਿੱਸਾ ਲੈਣਗੇ। ਤਾਂ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਦਾ ਹੀ ਹਿੱਸਾ ਹੈ। ਜਿਹੜੀ ਮੌਕ ਡਰਿਲ ਹੈ, ਉਹ ਅਸੀਂ ਡਿਸਟ੍ਰਿਕਟ ਦੀ ਹੀ ਕੋਟਕਪੂਰਾ ਦੇ ਵਿੱਚ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ। ਬਲੈਕ ਆਊਟ ਅਸੀਂ ਆਪਣੇ ਤਿੰਨਾਂ ਸਿਟੀਜ਼ ਦੇ ਵਿੱਚ ਕਰਾਂਗੇ, ਫਰੀਦਕੋਟ ਦੇ ਵਿੱਚ, ਜੈਤੋ ਐਂਡ ਕੋਟਕਪੂਰਾ ਦੇ ਵਿੱਚ। ਜਿਨ੍ਹਾਂ ਇਲਾਕਿਆਂ ਦੇ ਵਿੱਚ ਕੀਤਾ ਜਾਏਗਾ, ਕੁਝ ਸੀਮਿਤ ਕਾਲੋਨੀਆਂ ਦੇ ਵਿੱਚ ਹੀ ਇਹ ਜਿਹੜਾ ਬਲੈਕ ਆਊਟ ਅਸੀਂ ਕਰਾਂਗੇ। ਉਹਦੇ ਬਾਰੇ ਮੈਂ ਆਪ ਸਭ ਨੂੰ ਜਾਣਕਾਰੀ ਦੇ ਦਿੰਦੀ ਹਾਂ। ਜਿਸ ਤਰ੍ਹਾਂ ਕੋਟਕਪੂਰਾ ਦੇ ਵਿੱਚ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੋਏਗਾ, ਸ਼ਾਸਤਰੀ ਮਾਰਕੀਟ, ਗੁਰਦੁਆਰਾ ਬਾਜ਼ਾਰ, ਸੱਟਾ ਬਾਜ਼ਾਰ ਅਤੇ ਮੇਨ ਬਾਜ਼ਾਰ ਦੇ ਵਿੱਚ। ਇਹ ਕੋਟਕਪੂਰਾ ਦਾ ਏਰੀਆ ਹੈ ਜਿੱਥੇ ਕਿ ਅਸੀਂ ਬਲੈਕ ਆਊਟ ਕਰਾਂਗੇ। ਜੈਤੋ ਦੇ ਵਿੱਚ ਰਾਮਲੀਲਾ ਗਰਾਊਂਡ, ਇਹ ਸੈਂਟਰਲ ਪਾਰਟ ਪੈ ਜਾਂਦਾ ਹੈਗਾ ਸਿਟੀ ਦਾ, ਤਾਂ ਉੱਥੇ ਬਲੈਕ ਆਊਟ ਹੋਏਗਾ। ਫਰੀਦਕੋਟ ਦੇ ਵਿੱਚ ਗੁਰੂ ਨਾਨਕ ਕਾਲੋਨੀ ਔਰ ਭਾਨ ਸਿੰਘ ਕਾਲੋਨੀ, ਜਿਹੜੇ ਦੋ ਇਲਾਕੇ ਨੇ, ਇਹਨਾਂ ਦੇ ਵਿੱਚ ਅਸੀਂ ਬਲੈਕ ਆਊਟ ਕਰਾਂਗੇ। 9 ਵਜੇ ਅਸੀਂ ਕਰਾਂਗੇ ਤੇ ਇਹਦੀ ਜਿਹੜਾ ਹੈਗਾ 15 ਤੋਂ 20 ਮਿੰਟ ਦਾ ਅਸੀਂ ਇਹ ਬਲੈਕ ਆਊਟ ਕਰਾਂਗੇ। ਉਹਦੇ ਨਾਲ ਅਸੀਂ ਇਹ ਟੈਸਟ ਕਰਾਂਗੇ ਕਿ ਜੇਕਰ ਕੱਲ੍ਹ ਨੂੰ ਸਾਨੂੰ ਕਿਸੇ ਤਰੀਕੇ ਦਾ ਕੋਈ ਬਲੈਕ ਆਊਟ ਕਰਨਾ ਪੈਂਦਾ ਤਾਂ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨੇ।
ਉਹਦੇ ਸੰਬੰਧੀ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਪ੍ਰੈਜੈਂਟੇਸ਼ਨ ਜੋ ਹੈ ਸਾਰੇ ਲੋਕਾਂ ਨੂੰ DPRO ਸਾਹਿਬ ਦੇ ਰਾਹੀਂ ਅਸੀਂ ਭੇਜ ਚੁੱਕੇ ਹਾਂ। ਉਹਦੇ ਵਿੱਚ ਇਹ ਹੈਗਾ ਕਿ ਸਭ ਨੇ ਜਦੋਂ ਸਾਇਰਨ ਵੱਜਣਾ ਹੈਗਾ, ਗ੍ਰੀਨ ਐਂਡ ਰੈੱਡ ਸਾਇਰਨ ਦੇ ਬਾਰੇ ਵੀ ਅਸੀਂ ਡਿਟੇਲ ਦੇ ਵਿੱਚ ਸਾਰਾ ਆਪਣੀ ਵੀਡੀਓ ਦੇ ਰਾਹੀਂ ਸਮਝਾਇਆ ਹੈਗਾ। ਤੇ ਜਦੋਂ ਕੋਈ ਸਾਇਰਨ ਵੱਜਦਾ ਹੈ ਤਾਂ ਉਹਨਾਂ ਨੇ ਸੁਰੱਖਿਅਤ ਸਥਾਨ ਤੇ ਤੱਕ ਪਹੁੰਚਣਾ ਹੈਗਾ। ਜੇ ਕੋਈ ਬਾਹਰ ਖੁੱਲ੍ਹੇ ਦੇ ਵਿੱਚ ਹੈਗੇ ਨੇ ਤਾਂ ਉੱਥੇ ਉਹ ਲੇਟ ਸਕਦੇ ਨੇ, ਜੇਕਰ ਆਪਣੀ ਦੁਕਾਨ ਦੇ ਅੰਦਰ ਹੈ ਤਾਂ ਟੇਬਲ ਦੇ ਥੱਲੇ ਜਾ ਸਕਦੇ ਨੇ। ਸਭ ਨੇ ਆਪਣੇ ਆਪਣੇ ਸੁਰੱਖਿਅਤ ਸਥਾਨ ਦੇ ਉੱਤੇ ਪਹੁੰਚਣਾ ਹੈ। ਜਿਹੜੇ ਕੋਈ ਵਹੀਕਲਸ ਨੇ, ਉਹਨਾਂ ਨੇ ਆਪਣੀਆਂ ਲਾਈਟਾਂ ਵੀ ਉਸ ਸਮੇਂ ਦੇ ਵਿੱਚ ਆਫ ਕਰਨੀਆਂ। ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਿਵਲ ਡਿਫੈਂਸ ਡਰਿਲ ਦੇ ਅੰਡਰ ਅਸੀਂ ਅੱਜ ਮੌਕ ਡਰਿਲ ਕਰਨ ਜਾ ਰਹੇ ਹਾਂ। ਇਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਸੇਵਾਵਾਂ ਨੇ, ਜਿਨ੍ਹਾਂ ਦੇ ਵਿੱਚ ਫਾਇਰ ਸਰਵਿਸਿਜ਼ ਆਉਂਦਾ ਹੈ, NDRF ਆਉਂਦਾ, ਹੋਮ ਗਾਰਡਸ ਆਉਂਦਾ, NCC ਆਉਂਦਾ, ਇਸ ਤਰ੍ਹਾਂ ਦੀਆਂ 12 ਸਾਡੀਆਂ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ, ਉਹ ਸਾਰੀਆਂ ਇਸ ਦੇ ਵਿੱਚ ਭਾਗ ਲੈਣਗੀਆਂ। ਮੌਕ ਡਰਿਲ ਦਾ ਮਤਲਬ ਸਿਰਫ ਇਹ ਹੈ ਕਿ ਅਸੀਂ ਇੱਕ ਪ੍ਰੈਕਟਿਸ ਕਰ ਸਕੀਏ। ਇਹ ਡਰਿਲ ਇੱਕ ਪ੍ਰੈਕਟਿਸ ਵਾਂਗ ਹੈ, ਜਿਸ ਤਰ੍ਹਾਂ ਕਿ ਅਸੀਂ ਕਿਸੇ ਅਰਥਕੁਏਕ ਦੇ ਵਿੱਚ ਜਾਂ ਫਲੱਡ ਸਿਚੁਏਸ਼ਨ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਤਹਿਤ ਇਹ ਸਾਰੀਆਂ ਡਰਿਲਸ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਡਰਿਲ ਹੈ। ਇਸ ਕਰਕੇ ਆਪਦੇ ਮਾਧਿਅਮ ਰਾਹੀਂ ਮੈਂ ਸਾਰੇ ਨਿਵਾਸੀਆਂ ਨੂੰ, ਫਰੀਦਕੋਟ ਦਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਸ ਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ। ਤੇ ਇਹ ਜਿਹੜੀ ਮੌਕ ਡਰਿਲ ਹੈ, ਅਸੀਂ ਕੋਟਕਪੂਰਾ ਦੇ ਵਿੱਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡਾ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ, ਉੱਥੇ ਅਸੀਂ ਇਹ ਡਰਿਲ ਕਰਾਂਗੇ, ਕਿਉਂਕਿ ਸਾਡਾ ਸਿਵਲ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਹੈ, ਉਹ ਵੀ ਕੋਟਕਪੂਰਾ ਦੇ ਵਿਖੇ ਹੈ। ਇਸ ਦੇ ਵਿੱਚ ਜਿੰਨੀਆਂ ਸਾਡੀਆਂ NGOs ਹੈਗੀਆਂ ਨੇ, ਉਹ ਵੀ ਪਾਰਟਿਸਪੇਟ ਕਰਨਗੀਆਂ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇਕਰ ਕੋਈ ਕਿਸੇ ਤਰੀਕੇ ਦੀ ਇਹ ਅਣਸੁਖਾਵੀਂ ਘਟਨਾ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਤਾਂ ਅਸੀਂ ਕਿਤੇ ਅਚਾਨਕ ਹੀ ਉਸ ਲਪੇਟ ਦੇ ਵਿੱਚ ਨਾ ਆ ਜਾਈਏ ਤੇ ਸਾਡੀ ਜਿਹੜੀ ਤਿਆਰੀ ਹੈ ਉਹ ਹਰ ਤਰੀਕੇ ਦੀ ਹੋਣੀ ਚਾਹੀਦੀ ਹੈ। ਤੇ ਇਹਦੇ ਨਾਲ ਅਸੀਂ ਜਿਹੜੇ ਸਾਡੇ ਸਕੂਲ ਦੇ ਸਟੂਡੈਂਟਸ, ਜਿਹੜੇ ਸਾਡੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਨੇ, ਉਹ ਵੀ ਇਹਦੇ ਵਿੱਚ ਹਿੱਸਾ ਲੈਣਗੇ। ਤਾਂ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਦਾ ਹੀ ਹਿੱਸਾ ਹੈ। ਜਿਹੜੀ ਮੌਕ ਡਰਿਲ ਹੈ, ਉਹ ਅਸੀਂ ਡਿਸਟ੍ਰਿਕਟ ਦੀ ਹੀ ਕੋਟਕਪੂਰਾ ਦੇ ਵਿੱਚ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ। ਬਲੈਕ ਆਊਟ ਅਸੀਂ ਆਪਣੇ ਤਿੰਨਾਂ ਸਿਟੀਜ਼ ਦੇ ਵਿੱਚ ਕਰਾਂਗੇ, ਫਰੀਦਕੋਟ ਦੇ ਵਿੱਚ, ਜੈਤੋ ਐਂਡ ਕੋਟਕਪੂਰਾ ਦੇ ਵਿੱਚ। ਜਿਨ੍ਹਾਂ ਇਲਾਕਿਆਂ ਦੇ ਵਿੱਚ ਕੀਤਾ ਜਾਏਗਾ, ਕੁਝ ਸੀਮਿਤ ਕਾਲੋਨੀਆਂ ਦੇ ਵਿੱਚ ਹੀ ਇਹ ਜਿਹੜਾ ਬਲੈਕ ਆਊਟ ਅਸੀਂ ਕਰਾਂਗੇ। ਉਹਦੇ ਬਾਰੇ ਮੈਂ ਆਪ ਸਭ ਨੂੰ ਜਾਣਕਾਰੀ ਦੇ ਦਿੰਦੀ ਹਾਂ। ਜਿਸ ਤਰ੍ਹਾਂ ਕੋਟਕਪੂਰਾ ਦੇ ਵਿੱਚ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੋਏਗਾ, ਸ਼ਾਸਤਰੀ ਮਾਰਕੀਟ, ਗੁਰਦੁਆਰਾ ਬਾਜ਼ਾਰ, ਸੱਟਾ ਬਾਜ਼ਾਰ ਅਤੇ ਮੇਨ ਬਾਜ਼ਾਰ ਦੇ ਵਿੱਚ। ਇਹ ਕੋਟਕਪੂਰਾ ਦਾ ਏਰੀਆ ਹੈ ਜਿੱਥੇ ਕਿ ਅਸੀਂ ਬਲੈਕ ਆਊਟ ਕਰਾਂਗੇ। ਜੈਤੋ ਦੇ ਵਿੱਚ ਰਾਮਲੀਲਾ ਗਰਾਊਂਡ, ਇਹ ਸੈਂਟਰਲ ਪਾਰਟ ਪੈ ਜਾਂਦਾ ਹੈਗਾ ਸਿਟੀ ਦਾ, ਤਾਂ ਉੱਥੇ ਬਲੈਕ ਆਊਟ ਹੋਏਗਾ। ਫਰੀਦਕੋਟ ਦੇ ਵਿੱਚ ਗੁਰੂ ਨਾਨਕ ਕਾਲੋਨੀ ਔਰ ਭਾਨ ਸਿੰਘ ਕਾਲੋਨੀ, ਜਿਹੜੇ ਦੋ ਇਲਾਕੇ ਨੇ, ਇਹਨਾਂ ਦੇ ਵਿੱਚ ਅਸੀਂ ਬਲੈਕ ਆਊਟ ਕਰਾਂਗੇ। 9 ਵਜੇ ਅਸੀਂ ਕਰਾਂਗੇ ਤੇ ਇਹਦੀ ਜਿਹੜਾ ਹੈਗਾ 15 ਤੋਂ 20 ਮਿੰਟ ਦਾ ਅਸੀਂ ਇਹ ਬਲੈਕ ਆਊਟ ਕਰਾਂਗੇ। ਉਹਦੇ ਨਾਲ ਅਸੀਂ ਇਹ ਟੈਸਟ ਕਰਾਂਗੇ ਕਿ ਜੇਕਰ ਕੱਲ੍ਹ ਨੂੰ ਸਾਨੂੰ ਕਿਸੇ ਤਰੀਕੇ ਦਾ ਕੋਈ ਬਲੈਕ ਆਊਟ ਕਰਨਾ ਪੈਂਦਾ, ਤਾਂ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨੇ ਕਿ ਨਹੀਂ।
ਉਹਦੇ ਸੰਬੰਧੀ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਪ੍ਰੈਜੈਂਟੇਸ਼ਨ ਜੋ ਹੈ ਸਾਰੇ ਲੋਕਾਂ ਨੂੰ DPRO ਸਾਹਿਬ ਦੇ ਰਾਹੀਂ ਅਸੀਂ ਭੇਜ ਚੁੱਕੇ ਹਾਂ। ਉਹਦੇ ਵਿੱਚ ਇਹ ਹੈਗਾ ਕਿ ਸਭ ਨੇ ਜਦੋਂ ਸਾਇਰਨ ਵੱਜਣਾ ਹੈਗਾ, ਗ੍ਰੀਨ ਐਂਡ ਰੈੱਡ ਸਾਇਰਨ ਦੇ ਬਾਰੇ ਵੀ ਅਸੀਂ ਡਿਟੇਲ ਦੇ ਵਿੱਚ ਸਾਰਾ ਆਪਣੀ ਵੀਡੀਓ ਦੇ ਰਾਹੀਂ ਸਮਝਾਇਆ ਹੈਗਾ। ਤੇ ਜਦੋਂ ਕੋਈ ਸਾਇਰਨ ਵੱਜਦਾ ਹੈ ਤਾਂ ਉਹਨਾਂ ਨੇ ਸੁਰੱਖਿਅਤ ਸਥਾਨ ਤੇ ਤੱਕ ਪਹੁੰਚਣਾ ਹੈਗਾ। ਜੇ ਕੋਈ ਬਾਹਰ ਖੁੱਲ੍ਹੇ ਦੇ ਵਿੱਚ ਹੈਗੇ ਨੇ ਤਾਂ ਉੱਥੇ ਉਹ ਲੇਟ ਸਕਦੇ ਨੇ, ਜੇਕਰ ਆਪਣੀ ਦੁਕਾਨ ਦੇ ਅੰਦਰ ਹੈ ਤਾਂ ਟੇਬਲ ਦੇ ਥੱਲੇ ਜਾ ਸਕਦੇ ਨੇ। ਸਭ ਨੇ ਆਪਣੇ ਆਪਣੇ ਸੁਰੱਖਿਅਤ ਸਥਾਨ ਦੇ ਉੱਤੇ ਪਹੁੰਚਣਾ ਹੈ। ਜਿਹੜੇ ਕੋਈ ਵਹੀਕਲਸ ਨੇ, ਉਹਨਾਂ ਨੇ ਆਪਣੀਆਂ ਲਾਈਟਾਂ ਵੀ ਉਸ ਸਮੇਂ ਦੇ ਵਿੱਚ ਆਫ ਕਰਨੀਆਂ। ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਿਵਲ ਡਿਫੈਂਸ ਡਰਿਲ ਦੇ ਅੰਡਰ ਅਸੀਂ ਅੱਜ ਮੌਕ ਡਰਿਲ ਕਰਨ ਜਾ ਰਹੇ ਹਾਂ। ਇਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਸੇਵਾਵਾਂ ਨੇ, ਜਿਨ੍ਹਾਂ ਦੇ ਵਿੱਚ ਫਾਇਰ ਸਰਵਿਸਿਜ਼ ਆਉਂਦਾ ਹੈ, NDRF ਆਉਂਦਾ, ਹੋਮ ਗਾਰਡਸ ਆਉਂਦਾ, NCC ਆਉਂਦਾ, ਇਸ ਤਰ੍ਹਾਂ ਦੀਆਂ 12 ਸਾਡੀਆਂ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ, ਉਹ ਸਾਰੀਆਂ ਇਸ ਦੇ ਵਿੱਚ ਭਾਗ ਲੈਣਗੀਆਂ। ਮੌਕ ਡਰਿਲ ਦਾ ਮਤਲਬ ਸਿਰਫ ਇਹ ਹੈ ਕਿ ਅਸੀਂ ਇੱਕ ਪ੍ਰੈਕਟਿਸ ਕਰ ਸਕੀਏ। ਇਹ ਡਰਿਲ ਇੱਕ ਪ੍ਰੈਕਟਿਸ ਵਾਂਗ ਹੈ, ਜਿਸ ਤਰ੍ਹਾਂ ਕਿ ਅਸੀਂ ਕਿਸੇ ਅਰਥਕੁਏਕ ਦੇ ਵਿੱਚ ਜਾਂ ਫਲੱਡ ਸਿਚੁਏਸ਼ਨ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਤਹਿਤ ਇਹ ਸਾਰੀਆਂ ਡਰਿਲਸ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਡਰਿਲ ਹੈ। ਇਸ ਕਰਕੇ ਆਪਦੇ ਮਾਧਿਅਮ ਰਾਹੀਂ ਮੈਂ ਸਾਰੇ ਨਿਵਾਸੀਆਂ ਨੂੰ, ਫਰੀਦਕੋਟ ਦਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਹਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ। ਤੇ ਇਹ ਜਿਹੜੀ ਮੌਕ ਡਰਿਲ ਹੈ, ਅਸੀਂ ਕੋਟਕਪੂਰਾ ਦੇ ਵਿੱਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡਾ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ, ਉੱਥੇ ਅਸੀਂ ਇਹ ਡਰਿਲ ਕਰਾਂਗੇ, ਕਿਉਂਕਿ ਸਾਡਾ ਸਿਵਲ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਹੈ, ਉਹ ਵੀ ਕੋਟਕਪੂਰਾ ਦੇ ਵਿਖੇ ਹੈ। ਇਸ ਦੇ ਵਿੱਚ ਜਿੰਨੀਆਂ ਸਾਡੀਆਂ NGOs ਹੈਗੀਆਂ ਨੇ, ਉਹ ਵੀ ਪਾਰਟਿਸਪੇਟ ਕਰਨਗੀਆਂ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇਕਰ ਕੋਈ ਕਿਸੇ ਤਰੀਕੇ ਦੀ ਇਹ ਅਣਸੁਖਾਵੀਂ ਘਟਨਾ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਤਾਂ ਅਸੀਂ ਕਿਤੇ ਅਚਾਨਕ ਹੀ ਉਸ ਲਪੇਟ ਦੇ ਵਿੱਚ ਨਾ ਆ ਜਾਈਏ, ਤੇ ਸਾਡੀ ਜਿਹੜੀ ਤਿਆਰੀ ਹੈ ਉਹ ਹਰ ਤਰੀਕੇ ਦੀ ਹੋਣੀ ਚਾਹੀਦੀ ਹੈ। ਤੇ ਇਹਦੇ ਨਾਲ ਅਸੀਂ ਜਿਹੜੇ ਸਾਡੇ ਸਕੂਲ ਦੇ ਸਟੂਡੈਂਟਸ, ਜਿਹੜੇ ਸਾਡੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਨੇ, ਉਹ ਵੀ ਇਹਦੇ ਵਿੱਚ ਹਿੱਸਾ ਲੈਣਗੇ। ਤਾਂ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਦਾ ਹੀ ਹਿੱਸਾ ਹੈ। ਜਿਹੜੀ ਮੌਕ ਡਰਿਲ ਹੈ, ਉਹ ਅਸੀਂ ਡਿਸਟ੍ਰਿਕਟ ਦੀ ਹੀ ਕੋਟਕਪੂਰਾ ਦੇ ਵਿੱਚ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ। ਬਲੈਕ ਆਊਟ ਅਸੀਂ ਆਪਣੇ ਤਿੰਨਾਂ ਸਿਟੀਜ਼ ਦੇ ਵਿੱਚ ਕਰਾਂਗੇ, ਫਰੀਦਕੋਟ ਦੇ ਵਿੱਚ, ਜੈਤੋ ਐਂਡ ਕੋਟਕਪੂਰਾ ਦੇ ਵਿੱਚ। ਜਿਨ੍ਹਾਂ ਇਲਾਕਿਆਂ ਦੇ ਵਿੱਚ ਕੀਤਾ ਜਾਏਗਾ, ਕੁਝ ਸੀਮਿਤ ਕਾਲੋਨੀਆਂ ਦੇ ਵਿੱਚ ਹੀ ਇਹ ਜਿਹੜਾ ਬਲੈਕ ਆਊਟ ਅਸੀਂ ਕਰਾਂਗੇ। ਉਹਦੇ ਬਾਰੇ ਮੈਂ ਆਪ ਸਭ ਨੂੰ ਜਾਣਕਾਰੀ ਦੇ ਦਿੰਦੀ ਹਾਂ। ਜਿਸ ਤਰ੍ਹਾਂ ਕੋਟਕਪੂਰਾ ਦੇ ਵਿੱਚ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੋਏਗਾ, ਸ਼ਾਸਤਰੀ ਮਾਰਕੀਟ, ਗੁਰਦੁਆਰਾ ਬਾਜ਼ਾਰ, ਸੱਟਾ ਬਾਜ਼ਾਰ ਅਤੇ ਮੇਨ ਬਾਜ਼ਾਰ ਦੇ ਵਿੱਚ। ਇਹ ਕੋਟਕਪੂਰਾ ਦਾ ਏਰੀਆ ਹੈ ਜਿੱਥੇ ਕਿ ਅਸੀਂ ਬਲੈਕ ਆਊਟ ਕਰਾਂਗੇ। ਜੈਤੋ ਦੇ ਵਿੱਚ ਰਾਮਲੀਲਾ ਗਰਾਊਂਡ, ਇਹ ਸੈਂਟਰਲ ਪਾਰਟ ਪੈ ਜਾਂਦਾ ਹੈਗਾ ਸਿਟੀ ਦਾ, ਤਾਂ ਉੱਥੇ ਬਲੈਕ ਆਊਟ ਹੋਏਗਾ। ਫਰੀਦਕੋਟ ਦੇ ਵਿੱਚ ਗੁਰੂ ਨਾਨਕ ਕਾਲੋਨੀ ਔਰ ਭਾਨ ਸਿੰਘ ਕਾਲੋਨੀ, ਜਿਹੜੇ ਦੋ ਇਲਾਕੇ ਨੇ, ਇਹਨਾਂ ਦੇ ਵਿੱਚ ਅਸੀਂ ਬਲੈਕ ਆਊਟ ਕਰਾਂਗੇ। 9 ਵਜੇ ਅਸੀਂ ਕਰਾਂਗੇ ਤੇ ਇਹਦੀ ਜਿਹੜਾ ਹੈਗਾ 15 ਤੋਂ 20 ਮਿੰਟ ਦਾ ਅਸੀਂ ਇਹ ਬਲੈਕ ਆਊਟ ਕਰਾਂਗੇ। ਉਹਦੇ ਨਾਲ ਅਸੀਂ ਇਹ ਟੈਸਟ ਕਰਾਂਗੇ ਕਿ ਜੇਕਰ ਕੱਲ੍ਹ ਨੂੰ ਸਾਨੂੰ ਕਿਸੇ ਤਰੀਕੇ ਦਾ ਕੋਈ ਬਲੈਕ ਆਊਟ ਕਰਨਾ ਪੈਂਦਾ ਤਾਂ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨੇ।
ਉਹਦੇ ਸੰਬੰਧੀ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਪ੍ਰੈਜੈਂਟੇਸ਼ਨ ਜੋ ਹੈ ਸਾਰੇ ਲੋਕਾਂ ਨੂੰ DPRO ਸਾਹਿਬ ਦੇ ਰਾਹੀਂ ਅਸੀਂ ਭੇਜ ਚੁੱਕੇ ਹਾਂ। ਉਹਦੇ ਵਿੱਚ ਇਹ ਹੈਗਾ ਕਿ ਸਭ ਨੇ ਜਦੋਂ ਸਾਇਰਨ ਵੱਜਣਾ ਹੈਗਾ, ਗ੍ਰੀਨ ਐਂਡ ਰੈੱਡ ਸਾਇਰਨ ਦੇ ਬਾਰੇ ਵੀ ਅਸੀਂ ਡਿਟੇਲ ਦੇ ਵਿੱਚ ਸਾਰਾ ਆਪਣੀ ਵੀਡੀਓ ਦੇ ਰਾਹੀਂ ਸਮਝਾਇਆ ਹੈਗਾ। ਤੇ ਜਦੋਂ ਕੋਈ ਸਾਇਰਨ ਵੱਜਦਾ ਹੈ ਤਾਂ ਉਹਨਾਂ ਨੇ ਸੁਰੱਖਿਅਤ ਸਥਾਨ ਤੇ ਤੱਕ ਪਹੁੰਚਣਾ ਹੈਗਾ। ਜੇ ਕੋਈ ਬਾਹਰ ਖੁੱਲ੍ਹੇ ਦੇ ਵਿੱਚ ਹੈਗੇ ਨੇ ਤਾਂ ਉੱਥੇ ਉਹ ਲੇਟ ਸਕਦੇ ਨੇ, ਜੇਕਰ ਆਪਣੀ ਦੁਕਾਨ ਦੇ ਅੰਦਰ ਹੈ ਤਾਂ ਟੇਬਲ ਦੇ ਥੱਲੇ ਜਾ ਸਕਦੇ ਨੇ। ਸਭ ਨੇ ਆਪਣੇ ਆਪਣੇ ਸੁਰੱਖਿਅਤ ਸਥਾਨ ਦੇ ਉੱਤੇ ਪਹੁੰਚਣਾ ਹੈ। ਜਿਹੜੇ ਕੋਈ ਵਹੀਕਲਸ ਨੇ, ਉਹਨਾਂ ਨੇ ਆਪਣੀਆਂ ਲਾਈਟਾਂ ਵੀ ਉਸ ਸਮੇਂ ਦੇ ਵਿੱਚ ਆਫ ਕਰਨੀਆਂ। ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਿਵਲ ਡਿਫੈਂਸ ਡਰਿਲ ਦੇ ਅੰਡਰ ਅਸੀਂ ਅੱਜ ਮੌਕ ਡਰਿਲ ਕਰਨ ਜਾ ਰਹੇ ਹਾਂ। ਇਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਸੇਵਾਵਾਂ ਨੇ, ਜਿਨ੍ਹਾਂ ਦੇ ਵਿੱਚ ਫਾਇਰ ਸਰਵਿਸਿਜ਼ ਆਉਂਦਾ ਹੈ, NDRF ਆਉਂਦਾ, ਹੋਮ ਗਾਰਡਸ ਆਉਂਦਾ, NCC ਆਉਂਦਾ, ਇਸ ਤਰ੍ਹਾਂ ਦੀਆਂ 12 ਸਾਡੀਆਂ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ, ਉਹ ਸਾਰੀਆਂ ਇਸ ਦੇ ਵਿੱਚ ਭਾਗ ਲੈਣਗੀਆਂ। ਮੌਕ ਡਰਿਲ ਦਾ ਮਤਲਬ ਸਿਰਫ ਇਹ ਹੈ ਕਿ ਅਸੀਂ ਇੱਕ ਪ੍ਰੈਕਟਿਸ ਕਰ ਸਕੀਏ। ਇਹ ਡਰਿਲ ਇੱਕ ਪ੍ਰੈਕਟਿਸ ਵਾਂਗ ਹੈ, ਜਿਸ ਤਰ੍ਹਾਂ ਕਿ ਅਸੀਂ ਕਿਸੇ ਅਰਥਕੁਏਕ ਦੇ ਵਿੱਚ ਜਾਂ ਫਲੱਡ ਸਿਚੁਏਸ਼ਨ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਤਹਿਤ ਇਹ ਸਾਰੀਆਂ ਡਰਿਲਸ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਡਰਿਲ ਹੈ। ਇਸ ਕਰਕੇ ਆਪਦੇ ਮਾਧਿਅਮ ਰਾਹੀਂ ਮੈਂ ਸਾਰੇ ਨਿਵਾਸੀਆਂ ਨੂੰ, ਫਰੀਦਕੋਟ ਦਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਹਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ। ਤੇ ਇਹ ਜਿਹੜੀ ਮੌਕ ਡਰਿਲ ਹੈ, ਅਸੀਂ ਕੋਟਕਪੂਰਾ ਦੇ ਵਿੱਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡਾ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ, ਉੱਥੇ ਅਸੀਂ ਇਹ ਡਰਿਲ ਕਰਾਂਗੇ, ਕਿਉਂਕਿ ਸਾਡਾ ਸਿਵਲ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਹੈ, ਉਹ ਵੀ ਕੋਟਕਪੂਰਾ ਦੇ ਵਿਖੇ ਹੈ। ਇਸ ਦੇ ਵਿੱਚ ਜਿੰਨੀਆਂ ਸਾਡੀਆਂ NGOs ਹੈਗੀਆਂ ਨੇ, ਉਹ ਵੀ ਪਾਰਟਿਸਪੇਟ ਕਰਨਗੀਆਂ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇਕਰ ਕੋਈ ਕਿਸੇ ਤਰੀਕੇ ਦੀ ਇਹ ਅਣਸੁਖਾਵੀਂ ਘਟਨਾ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਤਾਂ ਅਸੀਂ ਕਿਤੇ ਅਚਾਨਕ ਹੀ ਉਸ ਲਪੇਟ ਦੇ ਵਿੱਚ ਨਾ ਆ ਜਾਈਏ, ਤੇ ਸਾਡੀ ਜਿਹੜੀ ਤਿਆਰੀ ਹੈ ਉਹ ਹਰ ਤਰੀਕੇ ਦੀ ਹੋਣੀ ਚਾਹੀਦੀ ਹੈ। ਤੇ ਇਹਦੇ ਨਾਲ ਅਸੀਂ ਜਿਹੜੇ ਸਾਡੇ ਸਕੂਲ ਦੇ ਸਟੂਡੈਂਟਸ, ਜਿਹੜੇ ਸਾਡੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਨੇ, ਉਹ ਵੀ ਇਹਦੇ ਵਿੱਚ ਹਿੱਸਾ ਲੈਣਗੇ। ਤਾਂ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਦਾ ਹੀ ਹਿੱਸਾ ਹੈ। ਜਿਹੜੀ ਮੌਕ ਡਰਿਲ ਹੈ, ਉਹ ਅਸੀਂ ਡਿਸਟ੍ਰਿਕਟ ਦੀ ਹੀ ਕੋਟਕਪੂਰਾ ਦੇ ਵਿੱਚ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ। ਬਲੈਕ ਆਊਟ ਅਸੀਂ ਆਪਣੇ ਤਿੰਨਾਂ ਸਿਟੀਜ਼ ਦੇ ਵਿੱਚ ਕਰਾਂਗੇ, ਫਰੀਦਕੋਟ ਦੇ ਵਿੱਚ, ਜੈਤੋ ਐਂਡ ਕੋਟਕਪੂਰਾ ਦੇ ਵਿੱਚ। ਜਿਨ੍ਹਾਂ ਇਲਾਕਿਆਂ ਦੇ ਵਿੱਚ ਕੀਤਾ ਜਾਏਗਾ, ਕੁਝ ਸੀਮਿਤ ਕਾਲੋਨੀਆਂ ਦੇ ਵਿੱਚ ਹੀ ਇਹ ਜਿਹੜਾ ਬਲੈਕ ਆਊਟ ਅਸੀਂ ਕਰਾਂਗੇ। ਉਹਦੇ ਬਾਰੇ ਮੈਂ ਆਪ ਸਭ ਨੂੰ ਜਾਣਕਾਰੀ ਦੇ ਦਿੰਦੀ ਹਾਂ। ਜਿਸ ਤਰ੍ਹਾਂ ਕੋਟਕਪੂਰਾ ਦੇ ਵਿੱਚ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੋਏਗਾ, ਸ਼ਾਸਤਰੀ ਮਾਰਕੀਟ, ਗੁਰਦੁਆਰਾ ਬਾਜ਼ਾਰ, ਸੱਟਾ ਬਾਜ਼ਾਰ ਅਤੇ ਮੇਨ ਬਾਜ਼ਾਰ ਦੇ ਵਿੱਚ। ਇਹ ਕੋਟਕਪੂਰਾ ਦਾ ਏਰੀਆ ਹੈ ਜਿੱਥੇ ਕਿ ਅਸੀਂ ਬਲੈਕ ਆਊਟ ਕਰਾਂਗੇ। ਜੈਤੋ ਦੇ ਵਿੱਚ ਰਾਮਲੀਲਾ ਗਰਾਊਂਡ, ਇਹ ਸੈਂਟਰਲ ਪਾਰਟ ਪੈ ਜਾਂਦਾ ਹੈਗਾ ਸਿਟੀ ਦਾ, ਤਾਂ ਉੱਥੇ ਬਲੈਕ ਆਊਟ ਹੋਏਗਾ। ਫਰੀਦਕੋਟ ਦੇ ਵਿੱਚ ਗੁਰੂ ਨਾਨਕ ਕਾਲੋਨੀ ਔਰ ਭਾਨ ਸਿੰਘ ਕਾਲੋਨੀ, ਜਿਹੜੇ ਦੋ ਇਲਾਕੇ ਨੇ, ਇਹਨਾਂ ਦੇ ਵਿੱਚ ਅਸੀਂ ਬਲੈਕ ਆਊਟ ਕਰਾਂਗੇ। 9 ਵਜੇ ਅਸੀਂ ਕਰਾਂਗੇ ਤੇ ਇਹਦੀ ਜਿਹੜਾ ਹੈਗਾ 15 ਤੋਂ 20 ਮਿੰਟ ਦਾ ਅਸੀਂ ਇਹ ਬਲੈਕ ਆਊਟ ਕਰਾਂਗੇ। ਉਹਦੇ ਨਾਲ ਅਸੀਂ ਇਹ ਟੈਸਟ ਕਰਾਂਗੇ ਕਿ ਜੇਕਰ ਕੱਲ੍ਹ ਨੂੰ ਸਾਨੂੰ ਕਿਸੇ ਤਰੀਕੇ ਦਾ ਕੋਈ ਬਲੈਕ ਆਊਟ ਕਰਨਾ ਪੈਂਦਾ ਤਾਂ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨੇ।
ਉਹਦੇ ਸੰਬੰਧੀ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਪ੍ਰੈਜੈਂਟੇਸ਼ਨ ਜੋ ਹੈ ਸਾਰੇ ਲੋਕਾਂ ਨੂੰ DPRO ਸਾਹਿਬ ਦੇ ਰਾਹੀਂ ਅਸੀਂ ਭੇਜ ਚੁੱਕੇ ਹਾਂ। ਉਹਦੇ ਵਿੱਚ ਇਹ ਹੈਗਾ ਕਿ ਸਭ ਨੇ ਜਦੋਂ ਸਾਇਰਨ ਵੱਜਣਾ ਹੈਗਾ, ਗ੍ਰੀਨ ਐਂਡ ਰੈੱਡ ਸਾਇਰਨ ਦੇ ਬਾਰੇ ਵੀ ਅਸੀਂ ਡਿਟੇਲ ਦੇ ਵਿੱਚ ਸਾਰਾ ਆਪਣੀ ਵੀਡੀਓ ਦੇ ਰਾਹੀਂ ਸਮਝਾਇਆ ਹੈਗਾ। ਤੇ ਜਦੋਂ ਕੋਈ ਸਾਇਰਨ ਵੱਜਦਾ ਹੈ ਤਾਂ ਉਹਨਾਂ ਨੇ ਸੁਰੱਖਿਅਤ ਸਥਾਨ ਤੇ ਤੱਕ ਪਹੁੰਚਣਾ ਹੈਗਾ। ਜੇ ਕੋਈ ਬਾਹਰ ਖੁੱਲ੍ਹੇ ਦੇ ਵਿੱਚ ਹੈਗੇ ਨੇ ਤਾਂ ਉੱਥੇ ਉਹ ਲੇਟ ਸਕਦੇ ਨੇ, ਜੇਕਰ ਆਪਣੀ ਦੁਕਾਨ ਦੇ ਅੰਦਰ ਹੈ ਤਾਂ ਟੇਬਲ ਦੇ ਥੱਲੇ ਜਾ ਸਕਦੇ ਨੇ। ਸਭ ਨੇ ਆਪਣੇ ਆਪਣੇ ਸੁਰੱਖਿਅਤ ਸਥਾਨ ਦੇ ਉੱਤੇ ਪਹੁੰਚਣਾ ਹੈ। ਜਿਹੜੇ ਕੋਈ ਵਹੀਕਲਸ ਨੇ, ਉਹਨਾਂ ਨੇ ਆਪਣੀਆਂ ਲਾਈਟਾਂ ਵੀ ਉਸ ਸਮੇਂ ਦੇ ਵਿੱਚ ਆਫ ਕਰਨੀਆਂ।